ਜਦ ਕਿ ਦਿਗੰਬਰ ਵਰਡ ਸਭ ਤੋਂ ਪਹਿਲੀ ਵਾਰੀ ਜਿਹੜਾ ਹੈ ਨਾ, ਉਹ ਸ਼ਿਵ ਦੇ ਲਈ ਵਰਤਿਆ ਹੈ।
ਹੂੰ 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 ਜੀ।
ਠੀਕ ਆ। ਹੁਣ ਸ਼ਿਵ ਦੇ ਲਈ ਜਦੋਂ ਵਰਤਿਆ ਜਾਂਦਾ ਤੇ ਇੱਥੇ ਵੀ ਦੋ ਦੋ ਤਰੀਕੇ ਦੀਆਂ ਗੱਲਾਂ ਨੇ। ਸ਼ਿਵ ਵੱਖਰੇ ਨੇ, ਸ਼ੰਕਰ ਅਲੱਗ ਨੇ।
ਅੱਛਾ।
ਸ਼ਿਵ ਤੇ ਸ਼ੰਕਰ 'ਚ ਵੀ ਫਰਕ ਹੈ।
ਹੂੰ।
ਜਿਹੜੇ ਲੋਕ ਵਾਕਈ ਹਿੰਦੂ ਜਾਂ ਹਿੰਦੂ ਨਹੀਂ, ਜਿਹੜੇ ਲੋਕ ਉਸ ਮਤ ਨੂੰ ਜਾਣਦੇ ਨੇ, ਜਿਹੜੇ ਸ਼ੈਵਾਈਟ ਨੇ ਜਾਂ ਕੋਈ ਅਘੋਰੀ ਨੇ, ਉਹ ਇਸ ਗੱਲ ਨੂੰ ਸਮਝਾ ਸਕਦੇ ਆ, ਸਮਝ ਸਕਦੇ ਆ ਕਿ ਸ਼ਿਵ ਤੇ ਸ਼ੰਕਰ ਅਲੱਗ-ਅਲੱਗ ਨੇ ਪਰ ਇੱਕ ਨੇ।
ਹੂੰ ਜੀ। ਹੂੰ ਹੂੰ ਹੂੰ
ਇਹ ਇੱਥੇ ਇਹ ਇੱਕ ਗੱਲ ਹੈਗੀ ਆ। ਜੋ ਸ਼ਿਵ ਹੈ ਉਹ ਦਿਗੰਬਰ ਹੈ, ਸ਼ੰਕਰ ਦਿਗੰਬਰ ਨਹੀਂ ਆ।
ਹੂੰ ਹੂੰ
ਦਿਗੰਬਰ ਦਾ ਮਤਲਬ ਹੁੰਦਾ ਆ ਅਸੀਮ, ਜਿਹਦੀ ਕੋਈ ਸੀਮਾ ਨਹੀਂ ਹੋਵੇ।
ਉਹਨੂੰ ਹੋਰ ਜੇ ਆਪਾਂ ਜੀ ਜੀ।
ਠੀਕ ਆ। ਜਦੋਂ ਜੈਨ ਮੁਨੀ ਜਿਹੜੇ ਆ, ਇਹਨਾਂ ਨੇ ਜਦੋਂ ਕੱਪੜੇ ਲਾਹੁਣੇ ਸ਼ੁਰੂ ਕੀਤੇ, ਕਿਹਾ ਕਿ ਅਸੀਂ ਕੱਪੜਿਆਂ ਤੋਂ ਬਿਨਾਂ ਆ, ਉਹਨਾਂ ਨੇ ਇਹ ਸਿੰਬਲਾਈਜ਼ ਕੀਤਾ ਕਿ ਦੇਖੋ ਜੀ, ਅਸੀਂ ਸਾਡੀ ਆਤਮਾ ਐਡੀ ਵੱਡੀ ਹੋ ਗਈ ਆ ਕਿ ਹੁਣ ਸਾਨੂੰ ਕੱਪੜਿਆਂ ਦੀ ਲੋੜ ਨਹੀਂ, ਸਾਡੀ ਆਤਮਾ ਸਰੀਰ ਤੋਂ ਵੱਡੀ ਹੋ ਗਈ ਆ।
ਹੂੰ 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 ਜੀ।
ਰਾਈਟ। ਦਿਗੰਬਰ ਇੱਕ ਅਵਸਥਾ ਦਾ ਨਾਮ ਆ।